ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਸੀਂ ਥੰਬਨੇਲ ਦੇਖ ਚੁੱਕੇ ਹੋ, ਆਓ ਵੀਡੀਓ ਸ਼ੁਰੂ ਕਰਦੇ ਹਾਂ। ਪੁਰਾਣੇ ਬਜ਼ੁਰਗਾਂ ਦੇ ਚਾਹ ਪੀਣ ਦੇ ਢੰਗ ਨੂੰ ਅਪਣਾਓ। ਉਹ ਕਿਸ ਬਰਤਨ ਵਿੱਚ ਚਾਹ ਬਣਾ ਕੇ ਪੀਂਦੇ ਸਨ ਤੇ ਕਈ ਬਿਮਾਰੀਆਂ ਤੋਂ ਬਚੇ ਰਹਿੰਦੇ ਸਨ ਤੇ ਸੌ ਸਾਲ ਦੀ ਉਮਰ ਜਿਉਂਦੇ ਸਨ, ਪਰ ਅੱਜ ਕੱਲ੍ਹ ਬੰਦੇ ਦੀ ਜ਼ਿੰਦਗੀ ਬਿਮਾਰੀਆਂ ਦੇ ਕਾਰਨ ਸੱਤਰ ਅੱਸੀ ਸਾਲ ਤੱਕ ਰਹਿ ਗਈ ਹੈ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਨੰਬਰ ਇੱਕ, ਚਾਹ ਹਮੇਸ਼ਾ ਤੁਸੀਂ ਪਿੱਤਲ ਦੇ ਬਰਤਨ ਵਿੱਚ ਹੀ ਬਣਾਉਣੀ ਹੈ, ਸਿਲਵਰ ਦੇ ਭਾਂਡੇ ਵਿੱਚ ਚਾਹ ਨਹੀਂ ਬਣਾਉਣੀ ਹੈ। ਜੇਕਰ ਤੁਸੀਂ ਸਿਲਵਰ ਦੇ ਭਾਂਡੇ ਵਿੱਚ ਚਾਹ ਬਣਾਉਂਦੇ ਹੋ ਤਾਂ ਤੁਸੀਂ ਕਈ ਬਿਮਾਰੀਆਂ ਨੂੰ ਸੱਦਾ ਦੇ ਰਹੇ ਹੋ। ਪਿੱਤਲ ਦੇ ਭਾਂਡਿਆਂ ਨੂੰ ਕਲੀ ਕਰਵਾ ਕੇ ਰੱਖਿਆ ਕਰੋ ਤੇ ਪਿੱਤਲ ਦੇ ਭਾਂਡੇ ਵਿੱਚ ਹੀ ਚਾਹ ਬਣਾ ਕੇ ਪੀਤੀ ਜਾਵੇ। ਨੰਬਰ ਦੋ, ਕਈ ਘਰਾਂ ਵਿੱਚ ਕੀ ਹੁੰਦਾ ਹੈ, ਦਿਨ ਵਿੱਚ ਤਾਂ ਚਾਹ ਪੀਂਦੇ ਹੀ ਨੇ, ਪਰ ਰਾਤ ਨੂੰ ਵੀ ਚਾਹ ਪੀ ਕੇ ਪੈਂਦੇ ਨੇ। ਰਾਤ ਨੂੰ ਚਾਹ ਪੀ ਕੇ ਨਹੀਂ ਸੌਣਾ ਚਾਹੀਦਾ। ਅਸੀਂ ਕੀ ਕਰਦੇ ਹਾਂ, ਰੋਟੀ ਖਾਣ ਤੋਂ ਬਾਅਦ ਨਾਲ ਹੀ ਚਾਹ ਪੀ ਲੈਂਦੇ ਹਾਂ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਰੋਟੀ ਖਾਣ ਤੋਂ ਬਾਅਦ ਦੋ ਘੰਟੇ ਬਾਅਦ ਚਾਹ ਪੀਓ। ਪਹਿਲਾਂ ਤੁਹਾਡੇ ਸਰੀਰ ਨੂੰ ਰੋਟੀ ਦੇ ਫਾਇਦੇ ਲੱਗਣ ਦਿਓ, ਫਿਰ ਚਾਹ ਪੀਓ। ਨੰਬਰ ਤਿੰਨ, ਕਈ ਘਰਾਂ ਵਿੱਚ ਕੀ ਹੁੰਦਾ ਹੈ ਕਿ ਚਾਹ ਵਿੱਚ ਬਹੁਤ ਸਾਰੇ ਮਸਾਲੇ ਪਾ ਕੇ ਪੀਣ ਲੱਗ ਜਾਂਦੇ ਹਨ। ਇਸ ਤਰ੍ਹਾਂ ਵੀ ਨਹੀਂ ਕਰਨਾ ਚਾਹੀਦਾ। ਸਰੀਰ ਨੂੰ ਕਿਸ ਟਾਈਮ ਤੇ ਕਿਸ ਮਸਾਲੇ ਦੀ ਜ਼ਰੂਰਤ ਹੈ, ਇਹ ਸਾਨੂੰ ਨਹੀਂ ਪਤਾ। ਜਦੋਂ ਵੀ ਤੁਸੀਂ ਘਰ ਵਿੱਚ ਚਾਹ ਬਣਾਉਣੀ ਹੈ ਤਾਂ ਚਾਹ ਵਿੱਚ ਇੱਕ ਮਸਾਲਾ ਹੀ ਪਾਓ, ਜਿਵੇਂ ਕਿ ਜੇ ਤੁਸੀਂ ਤੁਲਸੀ ਦੀ ਚਾਹ ਪੀਣੀ ਹੈ ਤਾਂ ਤੁਲਸੀ ਦੇ ਪੱਤੇ ਪਾਓ, ਜੇ ਲੌਂਗ ਦੀ ਚਾਹ ਪੀਣੀ ਹੈ ਤਾਂ ਲੌਂਗ ਹੀ ਪਾਓ, ਜੇ ਤੁਸੀਂ ਇਲਾਇਚੀ ਦੀ ਚਾਹ ਪੀਣੀ ਹੈ ਤਾਂ ਇਲਾਇਚੀ ਹੀ ਪਾਓ। ਸਾਰੇ ਮਸਾਲਿਆਂ ਨੂੰ ਮਿਕਸ ਕਰਕੇ ਚਾਹ ਨਾ ਬਣਾਓ। ਨੰਬਰ ਚਾਰ, ਚਾਹ ਵਿੱਚ ਤੁਸੀਂ ਅਦਰਕ ਵੀ ਪਾ ਸਕਦੇ ਹੋ, ਜੋ ਸਰੀਰ ਲਈ ਬਹੁਤ ਵਧੀਆ ਹੈ, ਪਰ ਜੇਕਰ ਤੁਸੀਂ ਬਿਮਾਰ ਹੋ ਫਿਰ ਹੀ ਮਸਾਲਿਆਂ ਵਾਲੀ ਚਾਹ ਪੀਓ, ਨਹੀਂ ਤਾਂ ਨਹੀਂ। ਇੱਕ ਮਸਾਲਾ ਪਾ ਕੇ ਹੀ ਚਾਹ ਪੀਓ। ਨੰਬਰ ਪੰਜ, ਚਾਹ ਨੂੰ ਬਹੁਤਾ ਉਬਾਲ ਕੇ ਨਾ ਪੀਓ। ਕਈ ਘਰਾਂ ਵਿੱਚ ਕੀ ਹੁੰਦਾ ਹੈ ਕਿ ਚਾਹ ਨੂੰ ਦੇ ਗੇੜੇ ਤੇ ਗੇੜਾ ਬਹੁਤ ਚਾਹ ਉਬਾਲਦੇ ਹਨ। ਇਸ ਦੇ ਨਾਲ ਕਿ ਜਿਹੜੀ ਚਾਹ ਪੱਤੀ ਹੁੰਦੀ ਹੈ, ਉਸ ਦੇ ਕੁਦਰਤੀ ਗੁਣ ਹਨ, ਉਹ ਨਸ਼ਟ ਹੋ ਜਾਂਦੇ ਹਨ ਤੇ ਸਿਰਫ ਤੁਸੀਂ ਪਾਣੀ ਹੀ ਪੀ ਰਹੇ ਹੋ, ਹੋਰ ਕੁਝ ਨਹੀਂ। ਤੁਹਾਡੇ ਸਰੀਰ ਨੂੰ ਕੋਈ ਕੁਦਰਤੀ ਗੁਣ ਨਹੀਂ ਲੱਗਦਾ।
ਨੰਬਰ ਛੇ, ਕਈ ਘਰਾਂ ਵਿੱਚ ਚਾਹ ਵਿੱਚ ਬਹੁਤ ਜ਼ਿਆਦਾ ਚੀਨੀ ਪਾ ਕੇ ਪੀਂਦੇ ਹਨ ਤੇ ਜ਼ਿਆਦਾ ਚੀਨੀ ਸਿਹਤ ਲਈ ਹਾਨੀਕਾਰਕ ਹੈ। ਤੁਸੀਂ ਚਾਹ ਵਿੱਚ ਚੀਨੀ ਬਹੁਤ ਘੱਟ ਮਾਤਰਾ ਵਿੱਚ ਪਾਓ। ਜਦੋਂ ਵੀ ਚਾਹ ਬਣਾਉਂਦੇ ਹੋ ਤਾਂ ਉਸ ਵਿੱਚ ਚੀਨੀ ਬਹੁਤ ਘੱਟ ਮਾਤਰਾ ਵਿੱਚ ਪਾਉਣੀ ਚਾਹੀਦੀ ਹੈ ਤੇ ਦਿਨ ਵਿੱਚ ਵਾਰ-ਵਾਰ ਚਾਹ ਨਾ ਪੀਓ। ਨੰਬਰ ਸੱਤ, ਕਈ ਘਰਾਂ ਵਿੱਚ ਬਹੁਤ ਜ਼ਿਆਦਾ ਪੱਤੀ ਪਾ ਕੇ ਚਾਹ ਪੀਤੀ ਜਾਂਦੀ ਹੈ। ਜ਼ਿਆਦਾ ਪੱਤੀ ਦਾ ਇਸਤੇਮਾਲ ਨਾ ਕਰੋ। ਕਈ ਕਾਲੀ ਗਾੜ੍ਹੀ ਕਰਕੇ ਪੀਂਦੇ ਹਨ ਤੇ ਇਸ ਨਾਲ ਐਸਿਡ ਤੇਜ਼ਾਬ ਬਣਦਾ ਹੈ ਤੇ ਜਦੋਂ ਵੀ ਤੁਸੀਂ ਚਾਹ ਬਣਾਉਣੀ ਹੈ ਤਾਂ ਪੱਤੀ ਥੋੜ੍ਹੀ ਹੀ ਇਸਤੇਮਾਲ ਕਰੋ। ਨੰਬਰ ਅੱਠ, ਕਈ ਲੋਕ ਚਾਹ ਪੀਂਦੇ ਸਮੇਂ ਚਾਹ ਵਿੱਚ ਥੋੜ੍ਹਾ ਜਿਹਾ ਨਮਕ ਪਾ ਲੈਂਦੇ ਹਨ ਤੇ ਤੁਸੀਂ ਇਹ ਗੱਲ ਹਮੇਸ਼ਾ ਯਾਦ ਰੱਖੋ, ਦੁੱਧ ਤੇ ਨਮਕ ਇੱਕ ਦੂਸਰੇ ਦੇ ਵਿਰੋਧੀ ਹਨ ਤੇ ਚਾਹ ਵਿੱਚ ਦੁੱਧ ਵੀ ਪੈਂਦਾ ਹੈ, ਇਸ ਲਈ ਜਦੋਂ ਚਾਹ ਪੀਂਦੇ ਹੋ ਤਾਂ ਇਸ ਵਿੱਚ ਨਮਕ ਨਾ ਪਾਓ। ਆਪਣਾ ਕੀਮਤੀ ਸਮਾਂ ਦੇਣ ਲਈ ਧੰਨਵਾਦ।